ਮੈਂ ਆਮ ਆਦੀ ਪਾਰਟੀ ਨੂੰ ਬਲਿੰਦਰ ਸਿੰਘ ਕਾਲਾ ਵਾਰਡ ਨੰਬਰ 12 ਦਾ ਇੰਚਾਰਜ ਹਾਂ ਜਿੱਥੇ ਮੈਂ ਇਲੈਕਸ਼ਨ ਲੜੀ ਸੀ। ਪਰ ਵੱਖਰੀ ਗੱਲ ਹੈ ਮੈਂ ਜਿੱਤਿਆ ਨਹੀਂ ਹੈ ਪਰ ਫਿਰ ਵੀ ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਬੜਾ ਮਾਣ ਬਖਸ਼ਿਆ ਤੇ ਮੇਰੀ ਇਹ ਡਿਊਟੀ ਮੇਰਾ ਫਰਜ਼ ਬਣਦਾ ਵਾ ਕਿ ਮੈਂ ਇਹਨਾਂ ਲੋਕਾਂ ਨੇ ਮੇਰੇ ਭੈਣ ਭਰਾਵਾ ਮਤਲਬ ਮੇਰਾ ਘਰ ਵੀ ਇਸੇ ਗਲੀ ਚ ਨਾਲ ਦੀ ਗਲੀ ਚ ਘਰ ਹੈ ਮੇਰਾ ਤੇ ਮੇਰਾ ਫਰਜ਼ ਬਣਦਾ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ ਤੇ ਮੈਂ ਉਹਨਾਂ ਦਾ ਤੁਰੰਤ ਹੱਲ ਕਰਾਂ। ਮੈਨੂੰ ਪਤਾ ਲੱਗਾ ਸੀ ਥੋੜੇ ਦਿਨ ਤੋਂ ਤੁਸੀਂ ਵੀਡੀਓ ਵਾਇਰਲ ਕੀਤੀ ਬੜੀ ਤੰਗੀ ਸੀ। ਤੁਰੰਤ ਮੈਂ ਆਪਣੇ ਚੇਅਰਮ ਮੈਨੂੰ ਜੀ ਉਹਨਾਂ ਨਾਲ ਵੀ ਮੈਂ ਗੱਲ ਉਹਨਾਂ ਨੇ ਮੈਨੂੰ ਉਹਨਾਂ ਨਾਲ ਮੈਂ ਗੱਲ ਕੀਤੀ ਉਹਨਾਂ ਮੈਨੂੰ ਕਿਹਾ ਵੀ ਜਾ ਕੇ ਕੰਮ ਕਰਾਓ ਤੇ ਆਪਣੇ ਕੋਲ ਆਪਣੇ ਕੋਲੋਂ ਪੈਸੇ ਖਰਚ ਕੇ ਇਹਨਾਂ ਕੋਲ ਬੰਦੇ ਕੋਈ ਪਹਿਲ ਨਹੀਂ ਲੈ ਆਪਾਂ ਪ੍ਰਾਈਵੇਟ ਬੰਦੇ ਲਾ ਕੇ ਪ੍ਰਾਈਵੇਟ ਬੰਦੇ ਲਾਉਣ ਦਾ ਕਾਰਨ ਇਹ ਵੀ ਅੱਜ ਸ਼ਨੀਵਾਰ ਐਤਵਾਰ ਦੋ ਦਿਨ ਛੁੱਟੀ ਉਹ ਸੀਵਰੇ ਵਾਲੇ ਨਹੀਂ ਹੁੰਦੇ ਉਹ ਕਹਿੰਦੇ ਸੀ ਤੇ ਸੋਮਵਾਰ ਆਵਾਂਗੇ ਪਰ ਇਹ ਜਿਆਦਾ ਮੁਸ਼ਕਲ ਇਹ ਹੋਤ ਦਰ ਦਰ ਲਗਾਤਾਰ ਵਧਦੀ ਜਾ ਰਹੀ ਵਧਦੀ ਜਾ ਰਹੀ ਫਿਰ ਆਪਾਂ ਕੋਈ ਇਹਨਾਂ ਬੰਦਿਆਂ ਨੇ ਪ੍ਰਾਈਵੇਟ ਬੰਦਿਆਂ ਨੇ ਜੇਤਨ ਕਰਕੇ ਇਹਨਾਂ ਦਾ ਮਤਲਬ ਐਪਨੇ ਕੋਲੋਂ ਪੈਸੇ ਦੇ ਕੇ ਕਰਵਾਤਾ ਹੋਰ ਵੀ ਲਾਕੇ ਹਾਂ ਜਿੱਥੇ ਜਿੱਥੇ ਕੋਈ ਮੁਸ਼ਕਿਲ ਹੁੰਦੀ ਹੈ ਜਿਹੜਾ ਜਿਹੜਾ ਮੇਰੇ ਮੇਰੇ ਦੇ ਕੋਲੋਂ ਪ੍ਰੋਵਾਈ ਕਰੂਗਾ ਮੈਂ ਜਰੂਰ ਕਰੂਗਾ ਇੱਕ ਪਹਿਲੇ ਤੁਸੀਂ ਇਹ ਆਮ ਆਦਮੀ ਪਾਰਟੀ ਜਿਹੜਾ ਨੇ ਆਪਣੇ ਕੋਲੋਂ ਪੈਸੇ ਲਾ ਕੇ ਇਸ ਇਲਾਕੇ ਦੀ ਸਵਾਭ ਨੇਤੀ ਜਿਹੜੇ ਜਿਹੜੇ ਉਹ ਵੀ ਬਾਕੀ ਵੀ ਨਮਾਇਦ ਉਹਨਾਂ ਨੇ ਅੱਜ ਤੱਕ ਅੱਜ ਤੱਕ ਨਹੀਂ ਸਵਾਭ ਚਲੋ ਜੀ ਇਹ ਤੇ ਆਪਣੇ ਦਿਲ ਚ ਖਿਰਦਾ ਵਾ ਲੋਕਾਂ ਨੂੰ ਪਿਆਰ ਆ ਮੇਰੇ ਮੇਰੇ ਦਿਲ ਚ ਹੈਗਾ ਸੀ ਕਿ ਮੇਰੇ ਲੋਕਾਂ ਨੂੰ ਪ੍ਰੋਬਲਮ ਹੈ ਲੋਕ ਗਰੀਬ ਆ ਮੈਂ ਵੀ ਗਰੀਬ ਆ ਮੈਂ ਕੱਲੇ ਕਣ ਮੈਂ ਕੰਟਰੀਬਿਊਸ਼ਨ ਕਰਕੇ ਚਲੋ ਆਪਣੇ ਸੱਜਣਾਂ ਵਿੱਚ ਜਿਹੜੇ ਮੇਰੇ ਭਾਈਚਾਰਾ ਵਾਜਾ ਜਿਹੜੇ ਮੇਰੇ ਨਾਲ ਖਲੋਂਦੇ ਮੇਰੇ ਨਾਲ ਚੱਲਦੇ ਉਹਨਾਂ ਨੂੰ ਮੈਂ ਕਹਿੰਦਾ ਥੋੜੀ ਥੋੜੀ ਵਹ ਪਾ ਇਹਨਾਂ ਗਰੀਬਾਂ ਕੋ ਨਹੀਂ ਲੈਣੇ ਇਹ ਤੇ ਆਪਣਾ ਰੋਟੀ ਦਾ ਮਹਨਤ ਦਿਗਾਰ ਕਰ ਰਹੇ ਆ ਤੇ ਇਹ ਕੰਮ ਸਰਕਾਰ ਦਾ ਵਾ ਜਾਂ ਸਾਡੇ ਵਰਗੇ ਜਿਹੜੇ ਜ਼ਮੀਰ ਲੋਕ ਆ ਉਹਨਾਂ ਦਾ ਕੰਮ ਹੈ ਚਲੋ ਲੋਕੀ ਜਜਬਾਤੀ ਹੁੰਦੇ ਆ ਦੇਖੀ ਲੋਕ ਲੋਕ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਇਤਰਾ ਕੇਨੇ ਕੋ ਮੁਸ਼ਕਿਲ ਹੈ ਉਹ ਸਾਹਿਬ ਨਾਲੇ ਗੱਲ ਕਰਨੀ ਹੈ ਕੋਈ ਗੱਲ ਨਹੀਂ ਆਪਣੇ ਭੈਣ ਭਰਾ ਨਾਲ ਕੋਈ ਗੱਲ ਨਹੀਂ ਹੁਣ ਜੇ ਮੁਰਦਾਬਾਦ ਦੇ ਨਾਲ ਤੇ ਜਿਲ੍ਹਾਬਾਦ ਦੇ ਵੀ ਤੇ ਇਹਨਾਂ ਨੇ ਲਾਉਣੇ ਉਹ ਬਾਹਰ ਆਣ ਕੇ ਥੋੜੀ ਕਹਿਨੇ ਲਾਉਣੇ ਪੂਰੇ ਅੱਜ ਘਾਰ ਕਢਾ ਦਿੱਤੀ ਗਈ ਹੈ ਪੂਰਾ ਮਤਲਬ ਸਾਫ ਸਫਾਈ ਕਰ ਦਿੱਤੀ ਗਾਹ ਵੀ ਕੋਈ ਮੁਸ਼ਕਿਲ ਆਏਗੀ ਮੈਂ ਹਾਜ਼ਰ ਹਾਂ 24 ਘੰਟੇ ਆਪਣਾ ਨੰਬਰ 94175 67234 ਜਿੰਨੂੰ ਜਿੰਨੂ ਵੀ ਕੋਈ ਮੁਸ਼ਕਿਲ ਹੋਵੇ ਮੈਨੂੰ ਫੋਨ ਕਰੇ ਅੱਧੀ ਰਾਤ ਨੂੰ ਮੈਸੇਜ ਮਤਲਬ ਕੀ ਨਾਮ ਤੇ ਕਿਹੜਾ ਇਲਾਕਾ ਕੀ ਮੁਸ਼ਕਿਲ ਆ ਰਹੀ ਜਿਹੜੀ ਅੱਜ ਇਹਨਾਂ ਦਾ ਬਲਵਿੰਦਰ ਸਾਡੇ ਇੱਥੇ ਪਾਣੀ ਬਹੁ ਆਡੇ ਪੁੱਤ ਦਾ ਜਿੰਨੇ ਸਫਾਈ ਕਰਾਈ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਹੋਇਆ ਉਹ ਜਿਆਦਾ ਹੀ ਸਾਡੇ ਬੱਚੇ ਵੀ ਬਿਮਾਰ ਹੋ ਗਏ ਅੱਜ ਪੂਰੀ ਗਲੀ ਦੀ ਸਾਰੇ ਸਾਰੇ ਸਫਾਈ ਹੋਵੇ ਸਾਰੀ ਸਫਾਈ ਹੋਵੇ ਯਕੀਨ ਆ ਕਿ ਕਿਹੜਾ ਲੱਖ ਕੀ ਮੁਸ਼ਕਲ ਆ ਰਹੀ ਜਿਹੜੀ ਬਲਵੰਦਰ ਸਿੰਘ ਵੇਖੋ ਇਹ ਮੇਰੇ ਨਾਲ ਸੋਮੜਾ ਮੇਰੇ ਨਾਲ ਸੋਮੜਾ ਜ ਟੰਗ ਬੱਲੇ ਰਹਿਣ ਵਾਲੇ ਸੀ ਚਲੋ ਸਾਨੂੰ ਕਾਫੀ ਮੁਸ਼ਕਲ ਆਈ ਆ ਸਮੱਸਿਆ ਵੀ ਆਈ ਆ ਤੇ ਚਲੋ ਇਹਨਾਂ ਦਾ ਭਾਜੀ ਉਹਨਾਂ ਦਾ ਵੀ ਅਨਾਲ ਨਾਲ ਪਹਿਲੇ ਨੰਬਰ ਮੈਂ ਤੁਹਾਡਾ ਧੰਨਵਾਦ ਕਰਦਾ ਕਿਸੇ ਨੇ ਸਾਡੀ ਆਵਾਜ਼ ਨੂੰ ਉੱਥੋਂ ਤੱਕ ਪਹੁੰਚਾਇਆ ਵਾ ਇਹ ਇੱਥੋਂ ਤੱਕ ਨਹੀਂਗਾ ਤੁੰਗਾ ਤੱਕ ਨਹੀਂ ਬਾਕੀ ਤੁਸੀਂ ਹੋਰ ਨਹੀਂ ਮਗਰ ਦੂਰ ਤੱਕ ਦਿੱਲੀ ਤੱਕ ਸਾਡੀ ਆਵਾਜ਼ ਨੂੰ ਪਹੁੰਚਾਇਆ ਵਾ ਧੰਨਵਾਦ ਦਾ ਇਹਨਾਂ ਭਾਜੀ ਭਾਜੀ ਦਾ ਨਾਮ ਤਾਂ ਮੈਂ ਜਾਣਦਾ ਨਹੀਂ ਪਰ ਮੈਂ ਤੁਹਾਡਾ ਦੋਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਤੁਸੀਂ ਸਾਡੀ ਜਦੋਂ ਵੀ ਸਾਡੀ ਆਵਾਜ਼ ਨੂੰ ਸੁਣ ਕੇ ਤੇ ਸਾਡੀ ਮਜਬੂਰੀ ਵੇਖ ਕੇ ਤੁਸੀਂ ਉਦੂਰ ਸੇ ਕਰਨਾਂ ਤੱਕ ਆਵਾਜ਼ ਪਹੁੰਚਾਈ ਤੁਹਾਡਾ ਕੀ ਹੈ ਹੋਰ ਕੀ ਮੁਸ਼ਕਲ ਹੈ ਤੇ ਮੁਸ਼ਕਲ ਹੈ ਵੀ ਜਿਹੜੀ ਪਾਜੀ ਦੀ ਮੁਸ਼ਕਲ ਸੀ ਪਹਿਲੇ 1 ਨੰਬਰ ਤੇ ਭਾਜੀ ਉਹਨਾਂ ਦਾ ਮੈਨਾਂ ਇੱਕ ਗੁੱਸੇ ਨੇ ਆ ਗਿਆ ਵੀ ਆ ਜਿਹੜਾ ਇਹਨਾਂ ਨੇ ਆਪਾਂ ਹੀ ਉੱਥੇ ਇਹੋ ਇਸੇ ਕੰਮ ਕਰਤਾ ਹੀ ਕਹੀਂ ਉੱਥੇ ਇਹਨਾਂ ਨੂੰ ਮਗੜ ਕੀਤਾ ਹੀ ਇਹਨਾਂ ਨੇ ਮਗਰ ਹੀ ਇਹਨਾਂ ਨੂੰ ਮਗਰੇ ਸਾਡੇ ਭਰਾ ਦੇ ਛੋਟੇ ਕੋਈ ਸਾਡੇ ਕੋ ਦੁਸ਼ਮਣ ਨਹੀਂ ਗੇ ਅੱਜ ਤੱਕ ਤੋ ਭਾਵੇਂ ਬੋਲਦੇ ਚਾਹ ਨਹੀਂ ਬੋਲਦੇ ਪਰ ਕਦੇ ਇਹਨਾਂ ਮਰੋਦ ਨਹੀਂ ਪਰ ਕਿਸੇ ਜਿੱਦਾਂ ਵੀ ਤੁਹਾਨੂੰ ਪਾ ਵੀ ਪ੍ਰਧਾਨ ਕੋ ਵੀ ਆ ਲਾ ਲਓ ਗੱਲ ਦਾ ਕੰਮ ਹੋ ਗਿਆ ਹੋਇਆ ਵਾ ਤੇ ਇਹਨਾਂ ਸਾਡੇ ਦੇ ਇੱਕ ਤੇ ਬੜਾ ਵੱਡਾ ਇੱਕ ਤੇ ਸਾਡੇ ਤੇ ਨਾ ਕੀਤਾ ਵਾ ਕੰਮ ਉਹ ਗੱਲ ਤਾਂ ਛੱਡ ਦਿੱਨੇ ਰਾਜ ਗਈ ਆ ਪਰ ਨਰਾਜ ਵੀ ਕੋਈ ਨਹੀਂ ਪਰ ਇਹਨਾਂ ਇਹੀ ਕਿ ਸਾਡੇ ਕੋਈ ਦੋਸ਼ ਨਹੀਂ ਸਾਡੇ ਦੋਸ਼ ਲਾ ਕੇ ਤੇ ਸਾਡੇ ਤੋਂ ਨਾ ਪੁੱਛੇ ਨਾ ਕੀਤਾ ਕੰਮ ਅੱਛਾ ਚਲ ਉਹ ਵੀ ਗੱਲ ਛੱਡੋ ਪਰ ਜਿਹੜਾ ਹੁਣ ਇਹਨਾਂ ਇਹ ਕੰਮ ਕੀਤਾ ਨਾ ਇਹੀ ਇਹਨਾਂ ਦਾ ਧੰਨਵਾਦ ਕਰਦੇ ਇਹਨਾਂ ਵਾਸਤੇ ਪਰਮਾਤਮਾ ਬਖਸ਼ੇ ਦਵਾ ਕਰਦੇ ਭਿੜਾ ਤੇ ਇਹਨਾਂ ਨੂੰ ਹੋਰ ਉੱਚੀ ਪਦਵੀ ਤੱਕ ਕਾਲੇ ਭਾਈ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਵੱਟੇ ਵੀਰ ਨੇ ਅੱਗੇ ਪੱਦਰ ਤੇ ਖਲੋ ਕੇ ਕੰਮ ਕੀਤਾ ਅੱਜ ਤੱਕ ਬਚਾਵਾਂਗੇ ਪਰ ਮਸਲਾ ਹੱਲ ਹੋ ਗਿਆ ਹੁਣ ਸਾਡਾ ਕੀ ਸਮਝਿਆ ਅੱਜ ਛੁੱਟੀ ਵਾਲੇ ਦਿਨ ਵੀ ਇਹਨਾਂ ਨੇ ਆਪਣੇ ਕੋਲ ਛੁੱਟੀ ਵਾਲੇ ਦਿਨ ਵੀ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਮਗਰ ਸਾਡੀ ਸਮੱਸਿਆ ਨੂੰ ਹੱਲ ਕੀਤਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਭਾਜੀ ਤੁਸੀਂ ਸਾਡਾ ਮਸਲਾ ਹੱਲ ਕਰੋ ਵੀ ਇਹ ਜਿਹੜਾ ਜਿਹੜਾ ਚਾਹੇ ਦਾ ਕੰਮ ਹੈ ਤੇ ਸਾਡਾ ਬੰਦ ਕਰੋ ਫੇਰ ਗੱਲ ਦਵਾ ਪਤਾ ਜੀ ਤੁਹਾਡੇ ਘਰ ਦੀ ਕੀ ਨਾਮ ਤੇ ਕਿਹੜਾ ਇਲਾਕਾ ਕੀ ਮੁਸ਼ਕਲ ਬੀਤੇ ਦੇ ਨਾਲ ਦੇਖਣਾ ਬਹੁਤ ਮੁਸ਼ਕਲ ਸੀ ਬਰਵਿੰਦਾ ਸਿੰਘ ਜੀ ਕਾਲਾ ਉਹ ਜੀ ਆਕੇ ਤੁਰੰਤ ਐਕਸ਼ਨ ਦੇ ਵਿੱਚ ਜਾ ਕੇ ਜਰਾ ਕੰਮ ਮੇਰਾ ਨਾਮ ਸੁਖਰਾਜ ਆ ਗਲੀ ਨੰਬਰ 5 ਦਾ ਰਹਿਣ ਵਾਲਾ ਤੇ ਸਾਨੂੰ ਇੱਥੇ ਬਹੁਤ ਸਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਪਾਣੀ ਬਹੁਤ ਜ਼ਿਆਦਾ ਗੰਦਗੀ ਬੜੀ ਸੀ ਅਸੀਂ ਕਾਲੇ ਪ੍ਰਧਾਨ ਭਾਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਅੱਜ ਛੁੱਟੀ ਵਾਲੇ ਦਿਨ ਸਾਡਾ ਕੰਮ ਕਰਵਾਇਆ ਇਹਨਾਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਕਿੰਨੀ ਕੁ ਮੁਸ਼ਕਲ 'ਚ ਰਹਿਣਾ ਪਿਆ ਰਹਿਣਾ ਤੇ ਬਹੀ ਜੋ ਹਾਲਾਤ ਸੀ ਬਹੁਤ ਜ਼ਿਆਦਾ ਮੁਸ਼ਕਲ ਸੀ ਛੋਟੇ-ਛੋਟੇ ਬੱਚੇ ਬਿਮਾਰ ਹੋ ਰਹੇ ਸੀ ਅੱਜ ਪੂਰੀ ਗਲੀ 'ਚ ਜਿਹੜੀ ਸਫਾਈ ਕਰਵਾਈ ਗਈ ਹੈ ਜੀ ਹਾਂ ਜੀ ਕਰਵਾਈ ਗਈ ਹੁਣ ਤਾਂ ਮੁਸ਼ਕਲ ਤਾਂ ਨਹੀਂ ਹੁਣ ਤਾਂ ਕੋਈ ਮੁਸ਼ਕਲ ਨਹੀਂ ਮੇਰਾ ਨਾਮ ਭਾਜੀ ਹਜੇ ਹੈਗਾ ਜੀ ਅਸੀਂ ਭਾਜੀ ਤੁੰਗਵਾਲਾ 5 ਨੰਬਰ ਗਲੀ ਚ ਹੈ ਜੀ ਕੀ ਮੁਸ਼ਕਲ ਆ ਰਹੀ ਜੀ ਕੀ ਮੁਸ਼ਕਲ ਹਾਲਤ ਮੇਰੇ ਭਾਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਤੁਸੀਂ ਆਪ ਹੀ ਵੀਡੀਓ ਬਣਾਏਗੇ ਪਹਿਲੋ ਤੁਸੀਂ ਵੀਡੀਓ ਪਈ ਤੁਹਾਨੂੰ ਸੱਦਿਆ ਸੀ ਚਲੋ ਜੀ ਕੱਲ ਸਾਡੇ ਚਾਚਾ ਹੀ ਲੱਗਦੇ ਆਏ ਪਹਿਲੋ ਆ ਕੇ ਨਾ ਵੇਖਿਆ ਵੀ ਬਹੁਤ ਜ਼ਿਆਦਾ ਇੱਥੋਂ ਤੱਕ ਪਾਣੀ ਭਰਿਆ ਸੀ ਨਾ ਆ ਕੇ ਪਹਿਲੋ ਸਾਨੂੰ ਕਹਿੰਦੇ ਵੀ ਚਲੋ ਅੱਜ ਸਰਕਾਰੀ ਛੁੱਟੀ ਆ ਵੀ ਲੇਬਰ ਤੇ ਆ ਨਹੀਂ ਸਕਦੀ ਕਹਿੰਦੇ ਵੀ ਅਸੀਂ ਇਦਾਂ ਕਰਦੇ ਆ ਪ੍ਰਾਈਵੇਟ ਬੰਦੇ ਲੋਂਦੇ ਚਲੋ ਕੱਲ ਬੰਦੇ ਮਿਲੇ ਨਹੀਂ ਅੱਜ ਇਹਨਾਂ ਨੇ ਮੇਰੇ ਹਿਸਾਬ ਨਾਲ 10-12 ਬੰਦੇ ਲਾ ਕੇ ਤੇ ਹੁਣ ਆਪ ਤੁਸੀਂ ਦੇ ਲਓ ਕੀ ਹਾਲ ਹੋਇਆ ਇਹ ਹੁੰਦਾ ਕੰਮ ਕਰਵਾਣਾ ਖਲੋਣ ਅਗਲੇ ਵਾਰ ਖਲੋਣਾ ਨਹੀਂ ਆਪ ਕਰਨੇ ਆਪ ਬੋਟਾ ਪਾ ਕੇ ਨਾ ਉਹ ਜਿਧਾ ਮਾਗੇ ਹੋਰ ਮੁਸ਼ਕਿਲਾਂ ਨੇ ਇੱਕੋ ਇੱਕੋ ਰਿਕਵੈਸਟ ਹੈ ਜੀ ਇਹ ਦੁਬਾਰਾ ਇੱਕ ਸੀਵਰ ਦੁਬਾਰਾ ਕਰਾ ਦੇਣਾ ਇੱਕ ਪਾਣੀ ਵਾਲੀ ਆ ਪਾ ਬਹੁਤ ਸਮੈਲ ਆਉਂਦੇ ਪਾਣੀ ਜੋ ਜੀ ਉਹਨੇ ਕਹਿ ਦਿੱਤਾ ਗਿਆ ਵੀ ਮੈਂ ਸੀਵਰ ਹੀ ਪਵਾਉਂਗਾ ਤੇ ਮੈਂ ਗਲੀ ਵੀ ਤੁਹਾਡੀ ਜਿਹੜੀ ਨਵੀਂ ਬਣਾਉਂਗਾ ਬਹੁਤ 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 ਸ਼ੁਕਰ ਹੈਗਾ ਜੀ ਨਾ ਦੇਖੋ ਇਹ ਸਾਡੇ ਦੇਖੋ ਦੇਖੋ ਇੱਕ ਪਾਣੀ ਵਾਲਾ ਪਾ ਦੇ ਭਾਈ ਪਾ ਦੇ ਬਸ ਦੋ ਆਟੇ ਆ ਹੋਏ ਹੈਗੇ ਇੱਕ ਪਾਣੀ ਦਾ ਕਿ ਕਿਸੇਰ ਦਾ ਵਾਸ ਹੈ ਉਹ ਹੱਲ ਹੈਗਾ ਹੋਰ ਕੁਛ ਨਹੀਂ ਕੀ ਨਾਂ ਤੇ ਕਿਹੜਾ ਇਲਾਕਾ ਤੇ ਕੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਗਲੀ ਵਾਲਿਆਂ ਨੂੰ ਹਾਂਜੀ ਮੇਰਾ ਨਾਮ ਸੰਤੋਸ਼ ਹੈ ਤੇ ਬਹੁਤ ਵੱਲ ਕਿ ਮੁਸ਼ਕਿਲ ਆ ਰਹੀ ਸੀ ਅਸੀਂ ਇੱਥੇ 5 ਨੰਬਰ ਗਲੀ 'ਚ ਰਹਿੰਦੇ ਹਾਂ ਕੀ ਮੁਸ਼ਕਿਲ ਦਾ ਸਾਹਮਣਾ ਸਨ ਆ ਮਿਲ ਕੇ ਬਹੁਤ ਜ਼ਿਆਦਾ ਗੰਦਗੀ ਸੀ ਪਾਣੀ ਸਾਡੇ ਬੂਏ ਦੇ ਕੇ ਖਲੋਂਦਾ ਸੀ ਜਿੰਨੂੰ ਕਹਿੰਦੇ ਸੀ ਉਹ ਹੱਲ ਨਹੀਂ ਕਰਦਾ ਕਹੀਦਾ ਸਾਰਾ ਕੰਮ ਕਰਵਾਇਆ ਅੱਜ ਨਾ ਕਾਲੇ ਵੀਰ ਜੀ ਨੇ ਬਹੁਤ ਧੰਨਵਾਦ ਇਹਨਾਂ ਦਾ ਇਹਨਾਂ ਨੇ ਵਧੀਆ ਕਰਤਾ ਸਾਡੀ ਗਲੀ ਸਾਰੀ ਹੁਣ ਤੁਹਾਡੀ ਗਲੀ ਬਿਲਕੁਲ ਸਾਫ਼ ਸੁਥਰੀ ਹੋ ਗਈ ਹਾਂਜੀ ਹਾਂਜੀ ਬਹੁਤ ਮੁਸ਼ਕਲ ਦਾ ਰਹਿਣਾ ਕਿੰਨਾ ਓਕਾਸੀ ਬਹੁਤ ਜ਼ਿਆਦਾ ਓਕਾਸੀ ਬਹੁਤ ਜ਼ਿਆਦਾ ਮਨ ਲੀ ਕਿ ਮੱਛਰ ਸੀ ਬੱਚੇ ਵੀ ਬਿਮਾਰ ਹੁੰਦੇ ਸੀ ਸਾਡੇ ਹਾਂਜੀ ਤੇ ਆਪਾਂ ਕਹਿਣ ਵੀ ਜਾਂਦੇ ਕੋਈ ਸਾਡਾ ਮਸਲਾ ਨਹੀਂ ਹੱਲ ਕਰਦਾ ਤੇ ਵੀਰ ਜੀ ਆਏ ਕਾਲਾ ਭਾਜੀ ਇਹਨਾਂ ਨੇ ਸਾਡਾ ਵਧੀਆ ਕੀਤਾ ਕੰਮ ਜਾਨੀ ਛੁੱਟੀ ਵਾਲੇ ਦਿਨ ਸਰਕਾਰੀ ਕੰਮ ਛੁੱਟੀ ਵੀ ਇਹਨਾਂ ਨੇ ਪ੍ਰਾਈਵੇਟ ਕਾਮੇ ਬੰਦੇ ਲਾ ਕੇ ਜਿੱਦਾਂ ਦਾ ਕੰਮ ਕਰਾਇਆ ਹਾਂਜੀ ਹਾਂਜੀ ਪ੍ਰਾਈਵੇਟ ਇਹਨਾਂ ਨੇ ਬੰਦੇ ਲਾ ਕੇ ਤੇ ਇਹਨਾਂ ਨੇ ਆਪਣੇ ਜੇਬੇ ਪੈਸੇ ਆਪਣੇ ਜੇਬੇ ਜੋ ਪੈਸੇ ਲਾ ਕੇ ਫਿਰ ਇਹਨਾਂ ਨੇ ਕੰਮ ਕਰਵਾਇਆ ਹਾਂਜੀ ਹੋਰ ਅਜਾ ਕਦੀ ਲੱਗਿਆ ਕਿਸੇ ਨੇ ਸਾਡ ਨਹੀਂ